ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਘਮੰਡ ਕਹਿੰਦਾ ਹੈ ਕਿ ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ ਅਤੇ ਤਜਰਬਾ ਕਹਿੰਦਾ ਹੈ ਕਿ ਸਮਾਂ ਆਉਣ 'ਤੇ ਮਿੱਟੀ ਦੀ ਵੀ ਜ਼ਰੂਰਤ ਪੈਂਦੀ ਹੈ। ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਲਈ। ਇੱਕ ਲੜਕਾ ਇੱਕ ਸੇਠ ਜੀ ਦੇ ਨੌਕਰੀ ਕਰਦਾ ਸੀ ਤੇ ਸੇਠ ਜੀ ਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਉਹ ਉਦਾਸ ਸੀ ਕਿਉਂਕਿ ਬੇਰੁਜ਼ਗਾਰ ਹੋ ਚੁੱਕਿਆ ਸੀ। ਆਪਣੇ ਘਰ ਦੇ ਵੱਲ ਚੱਲਿਆ ਜਾ ਰਿਹਾ ਸੀ ਉਦਾਸ ਹੋ ਕੇ ਆਪਣੇ ਪਿੰਡ ਦੀ ਸੜਕ 'ਤੇ। ਅਚਾਨਕ ਉਸ ਨੂੰ ਕਿਸੇ ਦੀ ਆਵਾਜ਼ ਆਈ ਕਿ ਇਸ ਪਿੰਡ ਵਿੱਚ ਕੋਈ ਮਜ਼ਦੂਰ ਮਿਲੂਗਾ। ਪਿੱਛੇ ਘੁੰਮ ਕੇ ਦੇਖਿਆ ਤਾਂ ਇੱਕ ਬਾਬਾ ਜੀ ਮੋਢੇ 'ਤੇ ਤਿੰਨ ਝੋਲੇ ਲੈ ਕੇ ਤੁਰੇ ਆ ਰਹੇ ਸਨ। ਲੜਕੇ ਨੇ ਕਿਹਾ ਕਿ ਕੀ ਹੋ ਗਿਆ ਹੈ, ਕੀ ਕੰਮ ਹੈ? ਤਾਂ ਬਾਬਾ ਜੀ ਨੇ ਕਿਹਾ, ਦੇਖੋ ਬੇਟਾ, ਮੇਰੇ ਕੋਲ ਤਿੰਨ ਝੋਲੇ ਹਨ। ਇਹ ਸਭ ਤੋਂ ਵੱਡਾ ਭਾਰੀ ਹੈ। ਇਸ ਨੂੰ ਕੋਈ ਚੁੱਕ ਲੈਂਦਾ, ਮੇਰੀ ਮਦਦ ਕਰ ਦਿੰਦਾ। ਮੈਂ ਇੱਥੋਂ ਦੂਸਰੇ ਪਿੰਡ ਜਾਣਾ ਹੈ ਇਸ ਝੋਲੇ ਨੂੰ ਲੈ ਕੇ। ਜੇ ਕੋਈ ਮੇਰੇ ਨਾਲ ਉਸ ਪਿੰਡ ਤੱਕ ਚੱਲ ਪਵੇ ਤਾਂ ਮੈਂ ਉਸ ਨੂੰ ਤਿੰਨ ਸੋਨੇ ਦੇ ਸਿੱਕੇ ਦੇਵਾਂਗਾ। ਲੜਕੇ ਨੇ ਕਿਹਾ, ਬੜਾ ਵਧੀਆ ਸੌਦਾ ਹੈ। ਮੈਂ ਤਾਂ ਹੁਣੇ ਕੰਮ ਤੋਂ ਨਿਕਾਲਿਆ ਹਾਂ, ਕੰਮ ਮਿਲ ਗਿਆ। ਲੜਕੇ ਨੇ ਕਿਹਾ, ਠੀਕ ਹੈ, ਮੈਂ ਲੈ ਕੇ ਚੱਲਦਾ ਹਾਂ। ਨੌਜਵਾਨ ਹੱਟਾ-ਕੱਟਾ ਲੜਕਾ। ਉਸ ਨੇ ਉਹ ਬੜਾ ਝੋਲਾ ਆਪਣੇ ਮੋਢੇ 'ਤੇ ਟੰਗ ਲਿਆ ਤੇ ਤੁਰਨ ਲੱਗਾ। ਬਾਬਾ ਜੀ ਉਸ ਨੂੰ ਦੇਖ ਰਹੇ ਸਨ। ਲੜਕੇ ਨੂੰ ਲੱਗਿਆ ਬਾਬਾ ਜੀ ਨੂੰ ਸ਼ੱਕ ਹੋ ਰਿਹਾ ਹੈ ਕਿ ਮੈਂ ਝੋਲਾ ਲੈ ਕੇ ਭੱਜ ਜਾਵਾਂਗਾ। ਮੈਂ ਕੀ ਕਰਾਂਗਾ ਇਸ ਦਾ? ਲੜਕੇ ਨੇ ਬਾਬਾ ਜੀ ਨੂੰ ਪੁੱਛ ਲਿਆ, ਇਸ ਵਿੱਚ ਹੈ ਕੀ? ਬੜਾ ਭਾਰੀ ਲੱਗ ਰਿਹਾ ਹੈ। ਬਾਬਾ ਜੀ ਨੇ ਕਿਹਾ, ਬੇਟਾ, ਇਸ ਵਿੱਚ ਤਾਂਬੇ ਦੇ ਸਿੱਕੇ ਹਨ। ਲੜਕੇ ਨੇ ਕਿਹਾ, ਠੀਕ ਹੈ। ਅੱਗੇ ਤੁਰਨ ਲੱਗੇ। ਅੱਗੇ ਨਦੀ ਆਈ। ਲੜਕਾ ਨਦੀ ਨੂੰ ਪਾਰ ਕਰਨ ਲੱਗਿਆ। ਪਰ ਬਾਬਾ ਜੀ ਉਸੇ ਕਿਨਾਰੇ 'ਤੇ ਖੜ੍ਹੇ ਸਨ। ਤਾਂ ਉਹ ਜੋ ਲੜਕਾ ਸੀ ਉਸਨੇ ਪੁੱਛਿਆ, ਕੀ ਹੋ ਗਿਆ, ਤੁਸੀਂ ਆ ਕਿਉਂ ਨਹੀਂ ਰਹੇ? ਬਾਬਾ ਜੀ ਨੇ ਕਿਹਾ, ਬੇਟਾ, ਮੇਰੇ ਕੋਲ ਅਜੇ ਵੀ ਦੋ ਝੋਲੇ ਹਨ। ਜੇ ਮੇਰਾ ਗਲਤੀ ਨਾਲ ਵੀ ਪੈਰ ਫਿਸਲ ਗਿਆ, ਮੇਰਾ ਸੰਤੁਲਨ ਵਿਗੜ ਗਿਆ ਤਾਂ ਮੈਂ ਨਦੀ ਦੇ ਵਹਾਅ ਨਾਲ ਵਹਿ ਜਾਊਂਗਾ, ਡੁੱਬ ਜਾਊਂਗਾ। ਤੂੰ ਮੇਰੀ ਕੋਈ ਮਦਦ ਕਰ ਦੇਵੇਂ। ਲੜਕੇ ਨੇ ਕਿਹਾ, ਹੁਣ ਮੈਂ ਕੀ ਕਰ ਸਕਦਾ ਹਾਂ? ਬਾਬਾ ਜੀ ਨੇ ਕਿਹਾ, ਇੱਕ ਹੋਰ ਝੋਲਾ ਲੈ ਲਓ, ਮੈਂ ਤੈਨੂੰ ਤਿੰਨ ਹੋਰ ਸੋਨੇ ਦੇ ਸਿੱਕੇ ਦੇਵਾਂਗਾ। ਲੜਕੇ ਨੇ ਕਿਹਾ, ਵਾਹ, ਕਿੰਨਾ ਵਧੀਆ ਸੌਦਾ ਹੈ। ਉਸਨੇ ਦੂਜਾ ਝੋਲਾ ਵੀ ਲੈ ਲਿਆ। ਹੁਣ ਲੜਕੇ ਦੇ ਕੋਲ ਦੋ ਝੋਲੇ ਸਨ। ਥੋੜ੍ਹਾ ਅੱਗੇ ਗਏ ਤਾਂ ਲੜਕੇ ਨੇ ਪੁੱਛਿਆ, ਬਾਬਾ ਜੀ, ਇੱਕ ਗੱਲ ਦੱਸੋ, ਦੂਜੇ ਝੋਲੇ ਵਿੱਚ ਕੀ ਹੈ? ਇਹ ਵੀ ਬੜਾ ਭਾਰੀ ਲੱਗ ਰਿਹਾ ਹੈ। ਬਾਬਾ ਜੀ ਨੇ ਕਿਹਾ, ਬੇਟਾ, ਇਸ ਵਿੱਚ ਚਾਂਦੀ ਦੇ ਸਿੱਕੇ ਹਨ। ਲੜਕੇ ਨੇ ਕਿਹਾ, ਠੀਕ ਹੈ। ਉਹ ਜੋ ਬਜ਼ੁਰਗ ਸਨ, ਉਹਨਾਂ ਨੇ ਵਾਰ-ਵਾਰ ਲੜਕੇ 'ਤੇ ਨਜ਼ਰ ਰੱਖੀ ਹੋਈ ਸੀ ਕਿ ਲੈ ਕੇ ਭੱਜ ਨਾ ਜਾਵੇ। ਤੇ ਉਸ ਲੜਕੇ ਨੂੰ ਲੱਗਿਆ ਬੜੇ ਸ਼ੱਕ ਦੀ ਨਜ਼ਰ ਨਾਲ ਮੈਨੂੰ ਵਾਰ-ਵਾਰ ਦੇਖ ਰਹੇ ਹਨ। ਉਸ ਤੋਂ ਰਿਹਾ ਨਾ ਗਿਆ। ਆਖਿਰਕਾਰ ਉਹ ਉਹਨਾਂ ਵੱਲ ਘੁੰਮਿਆ ਤੇ ਕਹਿਣ ਲੱਗਾ, ਤੁਸੀਂ ਮੇਰੀ ਗੱਲ ਸੁਣੋ, ਕੀ ਤੁਸੀਂ ਮੈਨੂੰ ਚੋਰ ਸਮਝ ਰਹੇ ਹੋ? ਤੁਹਾਨੂੰ ਲੱਗ ਰਿਹਾ ਹੈ ਕਿ ਮੈਂ ਝੋਲੇ ਨੂੰ ਲੈ ਕੇ ਭੱਜ ਜਾਵਾਂਗਾ?
ਮੈਂ ਕਿਤੇ ਨਹੀਂ ਜਾਵਾਂਗਾ। ਮੈਂ ਪੂਰੇ ਜੀਵਨ ਵਿੱਚ ਇਮਾਨਦਾਰੀ ਨਿਭਾਈ ਹੈ ਅਤੇ ਅੱਜ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਸੇਠ ਜੀ ਨੇ ਮੈਨੂੰ ਆਪਣੇ ਕੰਮ ਤੋਂ ਕੱਢ ਦਿੱਤਾ ਹੈ, ਕਿਉਂਕਿ ਸੇਠ ਜੀ ਮੈਨੂੰ ਕਹਿ ਰਹੇ ਸਨ ਹੇਰ-ਫੇਰ ਕਰ ਦਿਓ, ਘਪਲਾ-ਘੋਟਲਾ ਕਰਨ ਲਈ ਕਹਿ ਰਹੇ ਸਨ, ਪੈਸਿਆਂ ਵਿੱਚ ਹੇਰ-ਫੇਰ ਕਰਨ ਲਈ ਕਹਿ ਰਹੇ ਸਨ। ਮੈਂ ਅਜਿਹਾ ਕੰਮ ਨਹੀਂ ਕਰ ਸਕਦਾ। ਮੈਂ ਇਮਾਨਦਾਰ ਰਹਿਣਾ ਚਾਹੁੰਦਾ ਹਾਂ, ਇਸ ਲਈ ਮੈਨੂੰ ਕੰਮ ਤੋਂ ਕੱਢ ਦਿੱਤਾ ਗਿਆ। ਮੈਂ ਤਾਂ ਹੁਣੇ-ਹੁਣੇ ਇਮਾਨਦਾਰੀ ਦੇ ਚੱਕਰ ਵਿੱਚ ਨੌਕਰੀ ਗੁਆ ਕੇ ਆਇਆ ਹਾਂ। ਤੁਹਾਨੂੰ ਕੀ ਲੱਗਦਾ ਹੈ, ਮੈਂ ਤੁਹਾਡੇ ਝੋਲੇ ਲੈ ਕੇ ਭੱਜਾਂਗਾ? ਉਹ ਬਜ਼ੁਰਗ ਹੱਸਣ ਲੱਗੇ ਤੇ ਕਹਿਣ ਲੱਗੇ, ਨਹੀਂ ਨਹੀਂ, ਅਜਿਹੀ ਗੱਲ ਨਹੀਂ ਹੈ। ਉਹ ਅੱਗੇ ਚੱਲਦੇ ਰਹੇ। ਆਖਿਰ ਉਹ ਜਗ੍ਹਾ ਆ ਗਈ ਜਿੱਥੇ ਉਹ ਪਿੰਡ ਬਹੁਤ ਨੇੜੇ ਸੀ। ਇੱਕ ਪਹਾੜ ਸੀ ਜਿਸ ਨੂੰ ਪਾਰ ਕਰਨਾ ਸੀ। ਪਹਾੜ ਦੇ ਦੂਸਰੀ ਤਰਫ ਉਹ ਪਿੰਡ ਸੀ। ਉਸ ਲੜਕੇ ਨੂੰ ਬਾਬਾ ਜੀ ਨੇ ਕਿਹਾ, ਦੇਖੋ ਬੇਟਾ, ਇੱਕ ਝੋਲਾ ਬਚਿਆ ਹੈ ਮੇਰੇ ਮੋਢੇ 'ਤੇ। ਮੈਨੂੰ ਨਹੀਂ ਲੱਗਦਾ ਕਿ ਮੈਂ ਇਸ ਦਾ ਵਜ਼ਨ ਉਠਾ ਕੇ ਪਹਾੜ ਚੜ੍ਹ ਸਕਾਂਗਾ। ਮੈਂ ਇਕੱਲਾ ਹੀ ਪਹਾੜ ਚੜ੍ਹ ਜਾਵਾਂ, ਓਨਾ ਹੀ ਕਾਫ਼ੀ ਹੈ। ਕੀ ਤੂੰ ਇੱਕ ਹੋਰ ਝੋਲਾ ਲੈ ਲਵੇਂਗਾ? ਮੈਂ ਤੈਨੂੰ ਤਿੰਨ ਹੋਰ ਸੋਨੇ ਦੇ ਸਿੱਕੇ ਦੇਵਾਂਗਾ। ਲੜਕੇ ਨੇ ਕਿਹਾ, ਲਿਆਓ, ਮੈਂ ਚੁੱਕ ਲੈਂਦਾ ਹਾਂ। ਲੜਕਾ ਹੁਣ ਤਿੰਨੇ ਝੋਲੇ ਲੈ ਕੇ ਹੌਲੀ-ਹੌਲੀ ਪਹਾੜ ਚੜ੍ਹਨ ਲੱਗਿਆ। ਬਾਬਾ ਜੀ ਉਸ ਤੋਂ ਵੀ ਹੌਲੀ-ਹੌਲੀ ਅੱਗੇ ਵਧ ਰਹੇ ਸਨ ਅਤੇ ਕਹਿ ਰਹੇ ਸਨ, ਤੂੰ ਚੱਲ, ਉੱਪਰ ਚੱਲ, ਉੱਪਰ ਪਹੁੰਚ ਕੇ ਉੱਥੇ ਬੈਠ ਕੇ ਮੇਰਾ ਇੰਤਜ਼ਾਰ ਕਰਨਾ, ਮੈਂ ਆ ਹੀ ਰਿਹਾ ਹਾਂ। ਲੜਕੇ ਨੇ ਕਿਹਾ, ਠੀਕ ਹੈ। ਉਹ ਥੋੜ੍ਹਾ ਹੋਰ ਤੇਜ਼ ਹੋ ਗਿਆ। ਹੁਣ ਜਦ ਉਹ ਅੱਧਾ ਪਹਾੜ ਚੜ੍ਹ ਚੁੱਕਿਆ ਸੀ, ਉਸ ਦੇ ਦਿਮਾਗ ਵਿੱਚ ਇੱਕ ਬੁਰਾ ਵਿਚਾਰ ਆਇਆ। ਉਸ ਨੂੰ ਲੱਗਿਆ, ਇਹ ਬਜ਼ੁਰਗ ਬਾਬਾ, ਇਹ ਮੇਰਾ ਕੀ ਕਰ ਲਵੇਗਾ ਜੇ ਮੈਂ ਇਹ ਤਿੰਨੇ ਝੋਲੇ ਲੈ ਕੇ ਭੱਜ ਜਾਵਾਂ। ਇਸ ਵਿੱਚੋਂ ਇੱਕ 'ਚ ਤਾਂਬੇ ਦੇ ਸਿੱਕੇ, ਦੂਜੇ ਵਿੱਚ ਚਾਂਦੀ ਦੇ ਤੇ ਤੀਜੇ ਵਿੱਚ ਦੱਸਿਆ ਤਾਂ ਨਹੀਂ ਪਰ ਸੋਨੇ ਦੇ ਹੀ ਹੋਣਗੇ, ਕਿਉਂਕਿ ਛੋਟੀ ਜਿਹੀ ਪੋਟਲੀ ਹੈ। ਤੇ ਮੈਂ ਤਿੰਨੇ ਲੈ ਕੇ ਭੱਜ ਜਾਵਾਂ ਤਾਂ ਇਹ ਕੀ ਕਰ ਲੈਣਗੇ ਮੇਰਾ? ਇਹ ਮੈਨੂੰ ਫੜ ਵੀ ਨਹੀਂ ਸਕਣਗੇ। ਇਹਨਾਂ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਮੈਂ ਕਿੱਥੇ ਗਿਆ ਹਾਂ। ਇਹ ਵਿਚਾਰ ਲਗਾਤਾਰ ਉਸਦੇ ਮਨ ਵਿੱਚ ਚੱਲਣ ਲੱਗਿਆ। ਉਹ ਭੱਜਣ ਲੱਗਾ ਤੇ ਭੱਜਦਾ-ਭੱਜਦਾ ਆਪਣੇ ਘਰ ਜਾ ਕੇ ਰੁਕਿਆ। ਤਿੰਨੇ ਝੋਲੇ ਉਸਨੇ ਲਿਜਾ ਕੇ ਰੱਖੇ। ਉਸਨੂੰ ਉਮੀਦ ਸੀ ਜੋ ਸਭ ਤੋਂ ਛੋਟਾ ਹੈ ਉਸ ਵਿੱਚ ਸੋਨੇ ਦੇ ਸਿੱਕੇ ਹੀ ਨਿਕਲਣਗੇ। ਉਸਨੇ ਸਭ ਤੋਂ ਪਹਿਲਾਂ ਵੱਡਾ ਝੋਲਾ ਖੋਲ੍ਹਿਆ। ਉਸ ਵਿੱਚ ਪੱਥਰ ਹੀ ਪੱਥਰ ਭਰੇ ਹੋਏ ਸਨ। ਦੂਜਾ ਖੋਲ੍ਹਿਆ, ਉਸ ਵਿੱਚੋਂ ਵੀ ਪੱਥਰ ਹੀ ਪੱਥਰ ਸਨ ਤੇ ਤੀਜੇ ਵਿੱਚ ਵੀ ਪੱਥਰ ਹੀ ਸਨ। ਲੜਕੇ ਦਾ ਦਿਮਾਗ ਖਰਾਬ ਹੋ ਗਿਆ ਕਿ ਬਾਬਾ ਉਸਨੂੰ ਝੂਠ ਕਿਉਂ ਬੋਲ ਰਿਹਾ ਸੀ, ਕੀ ਨਾਟਕ ਕਰ ਰਿਹਾ ਸੀ, ਕਹਾਣੀ ਕਿਉਂ ਬਣਾ ਰਿਹਾ ਸੀ। ਸਭ ਤੋਂ ਛੋਟਾ ਜੋ ਝੋਲਾ ਸੀ, ਉਸ ਤੋਂ ਪੱਥਰ ਹਟਾਏ ਤਾਂ ਉਸ ਵਿੱਚੋਂ ਇੱਕ ਪਰਚੀ ਮਿਲੀ ਜਿਸ 'ਤੇ ਲਿਖਿਆ ਸੀ ਕਿ ਬੇਟਾ, ਮੈਂ ਇਸ ਰਾਜ ਦਾ ਰਾਜਾ ਹਾਂ। ਮੈਂ ਆਪਣੇ ਲਈ ਰਾਜਕੁਮਾਰ ਨੂੰ ਲੱਭ ਰਿਹਾ ਹਾਂ। ਮੈਂ ਨਿਰਸੰਤਾਨ ਹਾਂ, ਮੇਰੀ ਕੋਈ ਸੰਤਾਨ ਨਹੀਂ ਹੈ। ਮੈਂ ਰਾਜ ਦਾ ਅਗਲਾ ਰਾਜਾ ਲੱਭ ਰਿਹਾ ਹਾਂ, ਜਿਸ ਨੂੰ ਮੈਂ ਆਪਣਾ ਉੱਤਰਾਧਿਕਾਰੀ ਘੋਸ਼ਿਤ ਕਰ ਸਕਾਂ।
ਅਤੇ ਮੈਂ ਕੋਈ ਇਮਾਨਦਾਰ ਵਿਅਕਤੀ ਲੱਭ ਰਿਹਾ ਹਾਂ। ਜੇਕਰ ਤੂੰ ਅੱਜ ਇਹ ਤਿੰਨੇ ਝੋਲੇ ਨਹੀਂ ਚੁਰਾਏ ਹੁੰਦੇ, ਇਹਨਾਂ ਨੂੰ ਲੈ ਕੇ ਨਹੀਂ ਭੱਜਿਆ ਹੁੰਦਾ ਤਾਂ ਸ਼ਾਇਦ ਅੱਜ ਤੂੰ ਹੀ ਇਸ ਰਾਜ ਦਾ ਰਾਜਾ ਬਣ ਜਾਂਦਾ, ਪਰ ਤੂੰ ਮੈਨੂੰ ਧੋਖਾ ਦਿੱਤਾ ਹੈ। ਲੜਕਾ ਫੁੱਟ-ਫੁੱਟ ਕੇ ਰੋਣ ਲੱਗਿਆ ਕਿ ਪੂਰੀ ਜ਼ਿੰਦਗੀ ਇਮਾਨਦਾਰੀ ਕੀਤੀ ਤੇ ਅੱਜ ਇੱਕ ਕਦਮ ਗਲਤ ਚੁੱਕ ਲਿਆ, ਸਭ ਖਰਾਬ ਹੋ ਗਿਆ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਜੀਵਨ ਭਰ ਚੰਗੀਆਂ ਆਦਤਾਂ ਨਾਲ ਅੱਗੇ ਚੱਲਦੇ ਹਨ, ਚੰਗੇ ਕਦਮ ਚੁੱਕਦੇ ਹਨ, ਪਰ ਇੱਕ ਵਾਰ ਬੁਰਾਈ ਦੇ ਜਾਲ ਵਿੱਚ ਜੇਕਰ ਤੁਸੀਂ ਫਸ ਗਏ, ਬਾਹਰ ਨਹੀਂ ਨਿਕਲ ਪਾਉਂਗੇ। ਸਭ ਕੁਝ ਬਣਿਆ ਬਣਾਇਆ ਖੇਲ ਵਿਗੜ ਜਾਵੇਗਾ। ਕਈ ਵਾਰ ਬੁਰਾਈ ਤੁਹਾਡੇ ਤੇ ਹਮਲਾ ਕਰਦੀ ਹੈ। ਆਪਣੇ ਅੰਦਰ ਦੀ ਬੁਰਾਈ ਨੂੰ ਆਪਣੇ ਉੱਤੇ ਭਾਰੀ ਨਾ ਹੋਣ ਦੇਵੋ, ਵਰਨਾ ਜ਼ਿੰਦਗੀ ਭਰ ਦੀ ਮਿਹਨਤ ਤੇ ਪਾਣੀ ਪੈ ਜਾਵੇਗਾ। ਜਦੋਂ ਵੀ ਤੁਹਾਡੇ ਤੇ ਬੁਰਾਈ ਭਾਰੀ ਹੋਵੇ, ਉਸ ਵਕਤ ਯਾਦ ਕਰੋ ਕਿ ਤੁਸੀਂ ਜੀਵਨ ਭਰ ਇਮਾਨਦਾਰੀ ਕਿਉਂ ਨਿਭਾਉਂਦੇ ਆ ਰਹੇ ਸੀ। ਧੰਨਵਾਦ।